ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel kitchen Baaz ਦੇ ਵਿੱਚ। ਅੱਜ ਮੈਂ ਤੁਹਾਡੇ ਲਈ ਗਰਮੀਆਂ ਦਾ ਸਪੈਸ਼ਲ ਤੋਹਫਾ ਲੈ ਕੇ ਆਈ ਹਾਂ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਆਪਾਂ ਬਣਾਵਾਂਗੇ ਖਰਬੂਜੇ ਦਾ shake. ਆਪਾਂ ਸਭ ਤੋਂ ਪਹਿਲਾਂ ਇੱਕ ਖਰਬੂਜਾ ਲੈ ਲੈਣਾ। ਖਰਬੂਜਾ ਲੈ ਕੇ ਫਿਰ ਆਪਾਂ ਦੇਖ ਲੈਂਦੇ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਯੂਜ਼ ਕਰਨੀਆਂ ਏ। ਇੱਕ ਆਪਾਂ ਇਹਦੇ ਵਿੱਚ ਚੀਨੀ ਯੂਜ਼ ਕਰਨੀ ਆ। ਇੱਕ ਮੈਂ ਲਿਆ ਏ ਵਨੀਲਾ ਪਾਊਡਰ ਲਿਆ ਏ। ਜੇਕਰ ਤੁਹਾਡੇ ਕੋਲੇ ਨਹੀਂ ਹੈਗਾ, ਤੁਸੀਂ ਮਿਲਕ ਪਾਊਡਰ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਮੈਂ ਡਰਾਈ ਫਰੂਟ ਲਿਆ ਏ, ਇੱਕ ਗਲਾਸ ਮੈਂ ਦੁੱਧ ਦਾ ਲਿਆ ਏ। ਆਓ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਖਰਬੂਜੇ ਨੂੰ ਉੱਪਰੋਂ ਕੱਟ ਲੈਣਾ ਹੈ। ਮੈਂ ਪਹਿਲਾਂ ਹੀ ਖਰਬੂਜਾ ਕੱਟ ਕੇ ਰੱਖ ਲਿਆ ਸੀਗਾ। ਹੁਣ ਆਪਾਂ ਇਹਦੇ ਵਿੱਚ ਜਿਹੜੇ ਪਲਸ ਹੈ ਉਹ ਆਪਾਂ ਕੱਢ ਲੈਣੇ ਆ। ਬੀਜਾਂ ਨੂੰ ਆਪਾਂ ਵੱਖਰਾ ਕਰ ਦੇਣਾ ਹੈ। ਬੀਜ ਮੈਂ ਵੱਖਰੇ ਕੱਢ ਲੈਣੇ ਆ। ਬੀਜਾਂ ਨੂੰ ਵੱਖਰਾ ਕੱਢ ਕੇ ਜਿਹੜੇ ਇਹਦੇ ਬੀਜ ਆ ਆਪਾਂ ਸਾਰੇ ਵੱਖਰੇ ਵੱਖਰੇ ਕੱਢ ਲੈਣੇ ਆ। ਮੈਂ ਮਿਕਸੀ ਦਾ ਇੱਕ ਜੱਗ ਲੈ ਲਿਆ। ਮਿਕਸੀ ਦਾ ਜੱਗ ਲੈ ਕੇ ਫਿਰ ਇਹਦੇ ਜਿਹੜੇ ਵਿੱਚ ਸਾਰੇ ਪਲਸ ਆ ਉਹ ਮੈਂ ਕੱਢ ਕੇ ਮਿਕਸੀ ਦੇ ਜੱਗ ਵਿੱਚ ਪਾ ਦੇਣੇ ਆ। ਹੌਲੀ ਹੌਲੀ ਕੱਢ ਲੈਣਾ ਤੁਸੀਂ, ਬੜੀ ਆਸਾਨੀ ਨਾਲ ਇਹ ਨਿਕਲ ਜਾਂਦਾ ਏ। ਕਿਉਂਕਿ ਖਰਬੂਜੇ ਦਾ ਸੀਜ਼ਨ ਆ, ਗਰਮੀਆਂ ਦੇ ਵਿੱਚ ਇਹ ਆਪਾਂ ਨੂੰ ਆਮ ਹੀ ਰੇਹੜੀਆਂ ਤੋਂ, ਦੁਕਾਨਾਂ ਨੂੰ ਦੇਖਣ ਤੋਂ ਮਿਲੇਗਾ। ਇਹ ਆਪਾਂ ਕਿਤੋਂ ਵੀ ਆਸਾਨੀ ਨਾਲ ਪ੍ਰਾਪਤ ਕਰ ਸਕਦੇ ਹਾਂ। ਇਹ ਮੈਂ ਸਾਰਾ ਜਿਹੜਾ ਇਹਦਾ ਪਲਸ ਆ ਉਹ ਸਾਰਾ ਵੱਖਰਾ ਕਰ ਲਿਆ। ਇਹ ਘਰ ਦੇ ਵਿੱਚ ਹੀ ਬੜੀ ਆਸਾਨੀ ਨਾਲ ਆਪਾਂ ਬਣਾ ਸਕਦੇ ਹਾਂ। ਬਹੁਤ ਹੀ ਈਜ਼ੀ, ਸੌਖੇ ਤਰੀਕੇ ਨਾਲ ਇਹ ਘਰ ਦੇ ਵਿੱਚ ਤਿਆਰ ਹੋ ਜਾਂਦਾ ਹੈ। ਹੁਣ ਮੈਂ ਇਹਦੇ ਵਿੱਚ 1 ਚਮਚ ਜਾਂ 2 ਚਮਚ ਚੀਨੀ ਪਾਵਾਂਗੀ, ਕਿਉਂਕਿ ਖਰਬੂਜੇ 'ਚ ਪਹਿਲਾਂ ਹੀ ਬਹੁਤ ਜ਼ਿਆਦਾ ਮਿਠਾਸ ਹੁੰਦੀ ਆ, ਅਤੇ ਇਹਦੇ ਵਿੱਚ ਮੈਂ 2 ਜਾਂ 2 ਕੁ ਚਮਚ ਚੀਨੀ ਦੇ ਪਾਉਂਗੀ। ਥੋੜ੍ਹਾ ਜਿਹਾ ਆਪਾਂ ਵਨੀਲਾ ਪਾਊਡਰ ਪਾਵਾਂਗੇ। ਜੇਕਰ ਤੁਹਾਡੇ ਕੋਲੇ ਵਨੀਲਾ ਪਾਊਡਰ ਨਹੀਂ ਹੈ ਤਾਂ ਤੁਸੀਂ ਇਹਦੇ ਵਿੱਚ ਮਿਲਕ ਪਾਊਡਰ ਵੀ ਪਾ ਸਕਦੇ ਹੋ। ਹੁਣ ਮੈਂ ਇਹਦੇ ਵਿੱਚ ਅੱਧਾ ਗਲਾਸ ਦੁੱਧ ਪਾ ਦੇਣਾ। ਅੱਧਾ ਗਲਾਸ ਦੁੱਧ ਪਾ ਤਾ। ਹੁਣ ਇਹਨੂੰ ਮਿਕਸ ਕਰ ਲੈਣਾ। ਇਸ ਦੇ ਵਿੱਚ ਜਿਹੜਾ ਮੈਂ ਖਰਬੂਜਾ ਲਿਆ ਸੀ, ਆਪਾਂ ਉਹਦੇ ਵਿੱਚ ਇਸ ਨੂੰ ਸਰਵ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਬਰਫ਼ ਦੇ ਟੁਕੜੇ ਪਾਵਾਂਗੇ। 2 ਜਾਂ 3 ਬਰਫ਼ ਦੇ ਟੁਕੜੇ ਪਾ ਲੈਣੇ ਆ ਤੁਸੀਂ। ਹੁਣ ਆਪਾਂ ਇਸ ਨੂੰ ਸਰਵ ਕਰਾਂਗੇ।
ਉੱਪਰ ਦੀ ਆਪਾਂ ਪਾਵਾਂਗੇ ਥੋੜ੍ਹੇ ਜਿਹੇ ਡਰਾਈ ਫਰੂਟ। ਇਸ ਨੂੰ ਗਾਰਨਿਸ਼ ਕਰਨ ਵਾਸਤੇ ਡਰਾਈ ਫਰੂਟ ਪਾਤਾ। ਆ ਦੇਖੋ ਜੀ, ਕਿੰਨੀ ਵਧੀਆ ਲਾਜਵਾਬ ਮੇਰੀ ਜਿਹੜੀ shake ਆ ਉਹ ਤਿਆਰ ਹੋ ਗਿਆ ਹੈ। ਤੁਸੀਂ ਵੀ ਇਸ ਨੂੰ ਘਰ ਦੇ ਵਿੱਚ ਬੜੇ ਹੀ ਆਸਾਨੀ ਤਰੀਕੇ ਨਾਲ ਕੀ ਇਹਨੂੰ ਬਣਾ ਸਕਦੇ ਹੋ। ਬਹੁਤ ਹੀ ਵਧੀਆ ਲਾਜਵਾਬ ਮੇਰਾ ਖਰਬੂਜੇ ਦਾ shake ਆ ਜਿਹੜਾ ਉਹ ਤਿਆਰ ਹੋ ਗਿਆ ਹੈ। ਤੁਸੀਂ ਵੀ ਇਸ ਨੂੰ ਘਰ ਦੇ ਵਿੱਚ ਜ਼ਰੂਰ ਟਰਾਈ ਕਰਨਾ। ਜੋ ਮੇਰੇ ਚੈਨਲ ਦੇ ਵਿੱਚ ਪਹਿਲੀ ਵਾਰੀ ਵਿਜ਼ਿਟ ਕੀਤਾ ਹੈ, ਉਹ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ।